ਆਸਰੇ ਲੈ ਕੇ ਤੁਰਦਾ ਏ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ, ਵਾਹਿਗੁਰੂ ਮੈਨੂੰ ਕੇਵਲ ਤੇਰਾ ਆਸਰਾ, ਤੇਰਾ ਸਹਾਰਾ ਹੈ। ਠਾਕੁਰ ਜੀਓ ਤੁਹਾਰੋ ਪਰਨਾ, ਤੇਰਾ ਹੀ ਆਸਰਾ ਹੈ। ਪਰਨਾ ਸ਼ਬਦ ਅਸੀਂ ਕਈ ਵਾਰ ਜ਼ੁਬਾਨ ਤੇ ਲਿਆਉਂਦੇ ਹਾਂ ਜੀ। ਕਈ ਵਾਰ ਬਜ਼ੁਰਗ ਜਦੋਂ ਘਰੋਂ ਨਿਕਲਦੇ ਨੇ ਨਾ, ਤੇ ਉਹ ਮੋਢੇ ਦੇ ਉੱਤੇ ਉਹਨਾਂ ਨੇ ਪਰਨਾ ਰੱਖ ਲੈਣਾ ਜੀ, ਜਿਹਨੂੰ ਆਪਾਂ ਕਈ ਵਾਰੀ ਕੱਪੜਾ ਕਹਿੰਦੇ ਹਾਂ, ਸਾਫਾ ਸ਼ਬਦ ਵੀ ਵਰਤਨੇ ਆ ਜੀ। ਕਈ ਵਾਰ ਅਸੀਂ ਸ਼ਬਦ ਵਰਤਨੇ ਆ ਸਾਫਾ, ਕਈ ਵਾਰ ਉਹਨੂੰ ਸ਼ਬਦ ਵਰਤਨੇ ਆ ਪਰਨਾ, ਤੇ ਕਦੀ ਕਦੀ ਆਪਾਂ ਜਦੋਂ ਸਿਰ ਤੇ ਛੋਟੀ ਦਸਤਾਰ ਬੰਨ੍ਹਨੇ ਆ ਨਾ, ਉਹਦੇ ਲਈ ਵੀ ਸ਼ਬਦ ਵਰਤ ਲੈਂਦੇ ਆ ਜੀ, ਪਰਨਾ ਸਿਰ ਤੇ ਬੰਨ੍ਹਣਾ ਹੈ। ਕਈ ਸੱਜਣ ਸ਼ਬਦ ਵਰਤਦੇ ਨੇ ਸਾਫਾ ਬੰਨ੍ਹਣਾ ਹੈ, ਕਈ ਆਪਾਂ ਸ਼ਬਦ ਵਰਤਨੇ ਆ ਛੋਟੀ ਦਸਤਾਰ ਸਜਾਣੀ ਹੈ। ਗੱਲ ਹਜ਼ੂਰ ਨੇ ਪਰਨੇ ਦੀ ਕਹੀ, ਪਰਨੇ ਦਾ ਭਾਵ ਆਸਰਾ। ਤੇ ਉਹ ਬਜ਼ੁਰਗ ਮੈਂ ਬੇਨਤੀ ਕਰਨ ਲੱਗਾ ਸਾਂ, ਕਈ ਵਾਰ ਨਾ ਘਰੋਂ ਨਿਕਲਣਾ, ਉਹਨਾਂ ਮੋਢੇ ਤੇ ਪਰਨਾ ਰੱਖ ਲੈਣਾ, ਕੱਪੜਾ ਰੱਖ ਲੈਣਾ। ਉਹਨਾਂ ਨੂੰ ਪੁੱਛੀਏ ਕੀ ਲੋੜ ਏ ਇਹਦੀ, ਉਂਝ ਸੋਹਣੇ ਜ਼ਿਆਦਾ ਲੱਗਦੇ ਹੋ। ਉਹ ਕਹਿੰਦੇ ਸਨ, ਨਹੀਂ ਪੁੱਤਰ, ਕਈ ਵਾਰ ਹੱਥ ਮੂੰਹ ਸਾਫ਼ ਕਰਨਾ ਪਏ ਨਾ ਤੇ ਇਹਦਾ ਆਸਰਾ ਹੀ ਬੜਾ ਹੈ, ਇਹਦਾ ਸਹਾਰਾ ਬੜਾ ਹੁੰਦਾ ਹੈ, ਪਤਾ ਨਹੀਂ ਕਿੱਥੇ ਲੋੜ ਪਵੇ। ਅਸਲ ਵਿੱਚ ਪਰਨੇ ਦਾ ਅਰਥ ਹੈ ਜੀ ਸਹਾਰਾ ਤੇ ਆਸਰਾ। ਸਤਿਗੁਰੂ ਨੇ ਬਚਨ ਕਿਹਾ, ਕਹਿਣ ਲੱਗੇ ਵਾਹਿਗੁਰੂ ਪਰਮਾਤਮਾ, ਮੈਂ ਕੇਵਲ ਜੀਵਨ ਵਿੱਚ ਤੈਨੂੰ ਆਪਣਾ ਆਸਰਾ ਬਣਾਇਆ ਹੈ, ਦੁਨੀਆ ਦੀ ਆਸ ਤੇ ਜੀਵਨ ਨਹੀਂ ਮੈਂ ਬਤੀਤ ਕਰਦਾ। ਮੇਰੇ ਜੀਵਨ ਦਾ ਆਧਾਰ, ਮੇਰੇ ਜੀਵਨ ਦਾ ਤੂੰ ਹੀ ਆਸਰਾ ਹੈ। ਪ੍ਰਭ ਜੀਓ ਤੂੰ ਮੇਰਾ ਪ੍ਰਾਣ ਆਧਾਰ ਹੈ, ਪ੍ਰਭ ਜੀ ਤੂੰ ਮੇਰਾ ਪ੍ਰਾਣ ਆਧਾਰ ਹੈ। ਹੇ ਵਾਹਿਗੁਰੂ, ਮੈਨੂੰ ਤੇਰਾ ਹੀ ਆਸਰਾ ਹੈ, ਮੇਰੇ ਪ੍ਰਾਣਾਂ ਦਾ ਸਹਾਰਾ ਹੈ ਹੀ ਤੂੰ ਹੈ। ਜੇ ਮੈਂ ਆਪਣੇ ਅੰਦਰ ਵੱਲ ਝਾਤੀ ਮਾਰਨਾ, ਸੱਚ ਇਹ ਜੇ ਗੁਰਮੁਖ ਜਦੋਂ ਆਤਮਿਕ ਤੌਰ ਤੇ ਝਾਤੀ ਮਾਰਾਂਗੇ, ਅਧਿਆਤਮ ਵਿੱਚ ਅੰਦਰ ਲੀਨ ਹੋ ਕੇ ਅੰਦਰ ਦੀ ਖੇਡ ਆ ਜਿਹੜੇ ਸਾਹ ਚੱਲਦੇ ਪਏ ਨੇ। ਕਈ ਵਾਰ ਨਾ ਬੰਦਾ ਕਹਿੰਦਾ ਜੀ ਸਾਹ ਲੈ ਰਿਹਾ, ਅਜੇ ਜਿਉਂਦਾ ਜੇ। ਸੱਚ ਇਹ ਜੇ ਸਾਹ ਲੈਣਾ ਜਾਂ ਸਾਹ ਛੱਡ ਦੇਣਾ ਇਹ ਸਾਡੇ ਆਪਣੇ ਹੱਥ ਨਹੀਂ। ਜੇ ਆਪਣੇ ਹੱਥ ਹੋਵੇ ਤੇ ਰਾਤ ਨੂੰ ਬੰਦੇ ਦਾ ਕੰਮ ਮੁੱਕ ਜਾਏ, ਬੰਦਾ ਇਹ ਤੇ ਕੋਸ਼ਿਸ਼ ਕਰ ਲੈ ਵੀ ਦਿਨੇ ਮੇਰੀ ਮਰਜ਼ੀ ਨਾਲ ਸਾਹ ਚੱਲਦਾ ਵੀ ਏ, ਮੈਂ ਸਾਹ ਰੋਕ ਵੀ ਲੈਣਾ, ਤੇ ਰਾਤ ਸੁੱਤਿਆਂ ਕੌਣ ਚਲਾਉਂਦਾ ਹੈ? ਜਦੋਂ ਆਪਾਂ ਸੌਂ ਜਾਂਦੇ ਹਾਂ, ਇਹ ਮਸ਼ੀਨ ਉਦੋਂ ਕਿਵੇਂ ਚੱਲਦੀ ਪਈ ਹੈ? ਕਦੀ ਧਿਆਨ ਮਾਰ ਕੇ ਵੇਖਿਆ ਜੇ, ਨਾ ਜਾਗਦਿਆਂ ਨਾ ਸੁੱਤਿਆਂ ਅਸੀਂ ਆਪ ਲੈਂਦੇ ਵੀ ਨਹੀਂ ਤੇ ਰੋਕ ਵੀ ਨਹੀਂ ਸਕਦੇ ਸਵਾਸਾਂ ਨੂੰ। ਅਸਲ ਵਿੱਚ ਕਿਰਿਆ ਉਹਦੇ ਹੱਥ ਵਿੱਚ ਨਿਰੰਤਰ ਚੱਲਦੀ ਪਈ ਏ। ਜਿੱਦਣ ਉਹ ਰੋਕਦਾ ਉਦਣ ਇਸ ਮਿੱਟੀ ਦੀ ਕੋਈ ਕੀਮਤ ਨਹੀਂ ਹੈ।